ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਬਾਈ ਦੇ ਘਰ ਦੀਆਂ ਨੇ। ਬਾਈ ਦੇ ਜਿਹੜੇ ਪਸ਼ੂ ਆ ਸਾਰੇ ਬਾਈ ਦੁੱਧ ਤੇ ਲਾਏ ਵੇ ਆ। ਚੰਗੀਆਂ ਨੇ ਗਾਵਾਂ, ਕੋਲੇ ਬਰੀਡ ਚੰਗੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ। ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਬਾਈ ਆਪਣੇ ਘਰ ਦੀਆਂ ਨੇ ਦੋਨੇ ਬੈੜਾਂ?
ਹਾਂ, ਇਹ ਵੀ ਆਪਣੇ ਘਰ ਦੀਆਂ ਵਹਿੜਾਂ ਹੀ ਆ ਬਾਈ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਜੀ।
ਹੂੰ, ਨੇੜੇ ਪਿੰਡ ਬਾਈ?
ਨੇੜੇ ਆਪਣੇ ਭਦੌੜ ਸ਼ਹਿਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਣਾਨਵੇਂ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਵਰਡ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਹਜੇ ਲਈ ਹੋ ਗਏ ਅੱਠ ਨੌ ਦਿਨ ਬਾਈ।
ਅੱਠ ਨੌ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਈ ਅਠਾਈ ਉਨੱਤੀ ਕਿਲੋ ਦਿੱਤਾ ਇਹਨੇ ਬੱਚੇ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਫੇਸ ਬੜਾ ਪਿਆਰਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਬੜਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਬਈ, ਪਾਈਪਾਂ ਹੀ ਲੱਗੀਆਂ ਹੋਈਆਂ।
ਨਾੜਾਂ ਦਾ ਬਾਅਦ ਨਾੜਾਂ ਕਹਿਣਾ ਪਾਈਪਾਂ ਹੀ ਲੱਗੀਆਂ ਹੋਈਆਂ ਬਈ,
ਸਹੀ ਗੱਲ ਆ, ਮੋਟੀ ਨਾੜ ਆ, ਦੇਖ ਸਕਦਾ ਦੁੱਧ ਵਾਕਈ ਚੰਗਾ ਕੱਢਿਆ ਵਾ। ਹਜੇ ਕੱਚੀ ਆ ਬਈ, ਦਿਨ ਲੈਂਦੀ ਆ। ਉਹਨਾਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ।
ਪੂਰਾ ਲੇਵਾ ਵਿੱਚ ਫਸ ਜਾਂਦਾ ਬਈ ਇਹਦਾ।
ਠੀਕ ਆ, ਪੂਰਾ ਫਸ ਜਾਂਦਾ ਬਾਈ ਕਹਿੰਦਾ ਸੂਣ ਦੇ ਮੌਕੇ ਜਮਾਂ ਲੇਵਾ ਪੰਡ ਵਰਗਾ ਲੇਵਾ ਲੈ ਕੇ ਫੇਰ ਸੂੰਦੀ ਆ ਕਰਮ ਵਾਲੀ। ਤੋਰਾ ਤਾਰਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਸੂਊਗੀ। ਫੇਸ ਬੜਾ ਪਿਆਰਾ ਬਾਈ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਤੇ ਕੀ ਮੁੱਲ ਰੱਖਿਆ ਫਿਰ ਇਹਦਾ?
ਮੁੱਲ ਇਹਦਾ ਬਈ ਕਰਾਉਣ ਨੂੰ ਜਿੰਨਾ ਮਰਜ਼ੀ ਕਰੋ, ਲੈਣ ਦੇਣ ਪਝੱਤਰ ਹਜ਼ਾਰ ਰੁਪਏ ਜੀ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਦੀ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ। ਢਿੱਲਾਂ ਢੁੱਲਾਂ ਬਹੁਤ ਪਈਆਂ, ਨੇੜੇ ਤੋਂ ਚੈੱਕ ਕਰਵਾਉਂਦੇ ਆ। ਲਓ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਹਣਾ। ਲਾਹੂ ਲੂਹੂ ਵੀ ਬਹੁਤ ਆ ਨਾ ਬਾਈ।
ਬਈ ਆਪਣੀ ਦੇਖ ਆਪਦੇ ਘਰ ਦੀ ਹੈਗੀ, ਇੱਕ ਤਾਂ ਚਲੋ ਆਪਣਾ ਵਪਾਰ ਦਾ ਵੀ ਕੰਮ ਹੈਗਾ ਹੈਗਾ ਜਿਹੜਾ ਕੋਈ ਪਸ਼ੂ ਆਪਣਾ ਵੇਚਣ ਵਾਲਾ ਹੁੰਦਾ ਹੈਗਾ ਉਹਦਾ ਆਪਾਂ ਪਹਿਲਾਂ ਹੀ ਕਹਿ ਕੇ ਦੇ ਦਾ ਵੀ ਇਹ ਆਪਣਾ ਵਪਾਰ ਵਾਲਾ ਹੈਗਾ, ਵੇਚਣ ਵਾਲਾ ਉਹ ਵੇਚਣ ਵਾਲਾ ਹੈਗਾ, ਜਿਹੜਾ ਘਰ ਦਾ ਹੋਊ ਆਪਾਂ ਘਰ ਦਾ ਹੀ ਕਹਾਂਗੇ।
ਹੂੰ, ਓਕੇ, ਹੂੰ,
ਇਹਨੇ ਪੂਰਾ ਫੁੱਲ ਲੇਵਾ ਐ ਤੇ ਇੱਥੋਂ ਵੀ ਐਂ ਕਰਨਾ ਬਈ, ਪੂਰਾ ਨਾ ਟਾਈਟ ਕਰਕੇ ਫੇਰ ਸੂੰਦੀ ਹੈ।
ਠੀਕ ਆ, ਹੂੰ, ਠੀਕ ਹੈ ਬਾਈ, ਠੀਕ ਹੈ। ਅੱਗੇ ਦੋ ਨੰਬਰ, ਕਿਹੜਾ ਸੂਆ?
ਇਹ ਵੀ ਤੀਜਾ ਸੂਏ ਸੂੰਦੀ ਹੈ ਬਈ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਬਈ ਹਜੇ ਸਤਾਰਾਂ ਅਠਾਰਾਂ ਦਿਨ ਪਏ ਹੈਗੇ।
ਠੀਕ ਹੈ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਬਈ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਇਹਨੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਬੱਤੀ ਤੇਤੀ ਲੀਟਰ ਦਾ ਰਿਕਾਰਡ ਆ ਬਾਈ। ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਨਾੜਾ ਨੂੜਾ ਬਾਈ ਫੁੱਲ ਵਾਲਾ, ਕੱਚੀ ਕੱਚੀ ਆ, ਹਜੇ ਦਿਨ ਬਾਈ ਲੈਂਦੀ ਆ।
ਬਾਕੀ ਨਾੜਾਂ ਨੂੜਾਂ ਇਹਦੇ ਵੀ ਲੇਵੇ ਤੇ ਪੂਰੀਆਂ ਫੁੱਲ ਆ ਬਈ।
ਤੇ ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਜੇ ਕੋਈ ਵੀਰ ਸਾਂਭ ਲੂਗਾ, ਬਣੂ ਬਣੂਗੀ ਬਹੁਤ ਆ ਨਾ ਵੀਰੇ ਬੈੜ।
ਹਾਂ, ਬਣਦੀ ਬਹੁਤ ਆ ਬਈ ਇਹ ਵੀ ਪੂਰਾ ਫੁੱਲ ਪੂਰਾ ਚੰਗਾ, ਜਿਵੇਂ ਮਰਜ਼ੀ ਨਾਲੇ ਹੱਥੀ ਚੋਲੋ ਦੋਨਾਂ ਨੂੰ, ਚਾਹੇ ਮਸ਼ੀਨ ਤੇ ਚੋਲੋ ਦੋਨਾਂ ਨੂੰ, ਜਿਵੇਂ ਮਰਜ਼ੀ ਚਵਾਈ ਕਰ ਲੇ ਬੰਦਾ, ਐ ਨਹੀਂ ਪੈਰ ਨਹੀਂ ਪੱਟਣ ਵਾਲਾ।
ਹੂੰ, ਠੀਕ ਠੀਕ ਆ, ਹੂੰ, ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀ ਅੱਜ ਦਾ ਪਝੱਤਰ ਹਜ਼ਾਰ ਰੁਪਈਆ ਬਾਈ। ਜੇ ਕੋਈ ਉਦੋਂ ਮੌਕੇ ਤੇ ਤਿਆਰ ਹੁੰਦੀ, ਬਾਅਦ ਚ ਕਿਤੇ ਉਹ ਹੁੰਦੀ ਇੱਕ ਰਹਿੰਦੀ ਆ ਆਪਣੇ ਕੋਲੇ, ਤਾਂ ਬਾਅਦ ਚ ਉਹਦਾ ਉਹੋ ਜਿਹਾ ਮੁੱਲ ਹੋ ਜਾਊਗਾ।
ਠੀਕ ਆ ਬਾਈ, ਠੀਕ ਆ, ਓਕੇ ਬਾਈ।
ਹੁਣ ਕੱਚੀ ਦੇ ਹਿਸਾਬ ਤੇ
ਇਹਦਾ ਵੀ ਬਾਈ ਮੁੱਲ ਕੱਚੀ ਦੇ ਹਿਸਾਬ ਨਾਲ ਪਝੱਤਰ ਹਜ਼ਾਰ ਰੁਪਏ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿੱਕੜਵੇਂ ਪੂਰੇ ਗੈਪ ਤੇ।
ਇਧਰੋਂ ਵੀ ਸਾਰੇ ਨਾਲਾਂ ਨੂਲਾਂ ਪੂਰੀਆਂ ਫੁੱਲ ਆ ਬਾਈ।
ਸਹੀ ਗੱਲ ਆ ਬਾਈ, ਨਾੜ ਨੂੜ ਬਹੁਤ ਚੰਗੀ ਆ, ਕੱਦ ਵੀ ਫੁੱਲ ਆ, ਰਾਜੀ ਵੀ ਫੁੱਲ ਆ, ਢਾਂਚਾ ਬਹੁਤ ਚੰਗਾ, ਦੁੱਧ ਵਾਲੀ ਵਹਿੜ ਆ ਬਾਈ, ਬਾਈ ਦੇ ਫਾਰਮ ਦੀ ਵਹਿੜ ਆ, ਕੋਈ ਬਾਹਰਲੀ ਨਹੀਂ।
ਬਾਕੀ ਆਪਣੀਆਂ ਗਾਰੰਟੀ ਹੈ ਬਾਈ ਇਹਨਾਂ ਦੀ, ਚਾਹੇ ਬੰਦਾ ਆ ਕੇ ਧਾਰ ਵੀ ਨਾ ਮਾਰੇ, ਆਪਾਂ ਚਾਹੇ ਫੋਨ ਤੇ ਵੀ ਉਹ ਕਰ ਲੈ, ਤਾਂ ਵੀ ਸਾਰੇ ਪੱਖ ਹਰੇਕ ਪੱਖੋਂ ਪੱਖ ਤੋਂ ਗਾਰੰਟੀ ਹੋਊਗੀ ਆਪਣੀ।
ਅੱਛਾ, ਹੂੰ, ਠੀਕ ਆ ਬਾਈ, ਸੀਮਨ ਵੀ ਚੰਗੇ ਲਗਵਾਏ ਵੇ ਨੇ।
ਸੀਮਨ ਵੀ ਬਈ ਚੰਗੇ ਲੱਗੇ ਹੋਏ ਆ, ਸੈਕਸਡ ਨਹੀਂ ਲੱਗੇ ਵੇ, ਪਰ ਲੱਗੇ ਵੇ ਏਬੀਐਸ ਦੇ ਵਧੀਆ ਹੈਗੇ।
ਹੂੰ, ਠੀਕ ਆ, ਠੀਕ ਆ,
ਉਹ ਤੁਹਾਨੂੰ ਕਾਪੀ ਨੂੰ ਦੇਖ ਕੇ ਮੈਂ ਦੱਸ ਦੂੰਗਾ ਵੀ ਆਹ ਇਹਨਾਂ ਦੇ ਦੋਨਾਂ ਦੇ ਬੀਮੇ ਵੀ ਹੋਏ ਵੇ ਆ ਬਈ, ਟਾਇਰ ਟੂਰ ਪ੍ਰੋਪਰ ਪਏ ਵੇ ਹੈਗੇ।
ਓਕੇ ਬਾਈ, ਠੀਕ ਆ, ਹੂੰ
ਜੇ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਉਨੀਕੀ ਹੁੰਦੀ ਆ ਤਾਂ ਸਾਰਾ ਬੀਮਾ ਦੋਨਾਂ ਗਾਂਆਂ ਦਾ ਹੋਇਆ ਵਾ ਹੈਗਾ ਇਹਨਾਂ ਦਾ।
ਹੂੰ, ਠੀਕ ਆ, ਦੋ
ਬਾਕੀ ਸੌ ਕਿਲੋਮੀਟਰ ਤੱਕ ਦੀ ਆਪਣੀ ਪਹੁੰਚ ਵੀ ਫ੍ਰੀ ਕਰ ਦਾਂਗੇ ਜੇ ਕੋਈ ਇਕੱਠੀਆਂ ਲੈਂਦਾ ਦੋਨੇ।
ਠੀਕ ਆ ਬਾਈ, ਦੋਨੇ ਗਾਈਆਂ ਦੇ ਬਾਈ ਦੇ ਬੀਮੇ ਕਰਵਾਏ ਵੇ ਆ, ਉਹ ਬਾਈ ਨਾਲ ਦੇ ਟੋਕਨ ਟਾਕਣ ਪਾਏ ਵੇ ਆ ਹਨਾ ਵੀਰੇ। ਤੇ ਜਿਹੜਾ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਬਾਈ ਕਹਿੰਦਾ ਫ੍ਰੀ ਆ।
ਹਾਂ, ਟੋਕਨ ਪਏ ਸੀਮਨ ਲੱਗਿਆ ਵਾ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।